ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ ਸਤਿਗੁਰ ਕੀ ਸੇਵਾ, ਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਸਾਰੀਆਂ ਸੰਗਤਾਂ ਕਰਨੀ ਕਥਨੀ ਦੇ ਪੂਰੇ ਸੂਰੇ ਬਚਨ ਕੇ ਬਲੀ, ਸੇਵਾ ਦੇ ਪੁੰਜ santbaba ਬਲਵੰਤ ਸਿੰਘ ਜੀ, ਜਿਨ੍ਹਾਂ ਨੂੰ ਸੰਗਤਾਂ ਸ੍ਰੀ ਮਾਨ ਜੀ ਕਹਿ ਕੇ ਸਤਿਕਾਰਿਆ ਕਰਦੀਆਂ ਸਨ, ਉਹਨਾਂ ਦੀ ਯਾਦ ਵਿੱਚ ਹਰ ਇੱਕ ਸਾਲ ਦੀ ਤਰ੍ਹਾਂ ਭਲਵਾਨ ਨਗਰ ਦੀ ਸੰਗਤ ਨੇ ਇਹ ਉਦਮ ਉਪਰਾਲਾ ਕੀਤਾ। ਸਵੇਰ ਤੋਂ ਅਨੇਕਾਂ ਸਤਿਕਾਰਯੋਗ ਗੁਰੂ ਕੇ ਪਿਆਰੇ ਸਤਿਕਾਰੇ ਗੁਰੂ ਕੇ ਪਿਆਰੇ ਕੀਰਤਨੀਆਂ ਤੋਂ, ਮਹਾਂਪੁਰਸ਼ਾਂ ਤੋਂ gurbani ਦਾ ਹਰੀਜਸ kirtan ਅਤੇ ਮਹਾਂਪੁਰਸ਼ਾਂ ਦੇ ਜੀਵਨ ਪ੍ਰਤੀ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ ਹਨ।
ਸੋ ਕਈਆਂ ਦੇ ਮਨ ਵਿੱਚ ਇਹ ਹੁੰਦਾ ਹੈ ਕਿ ਮਹਾਂਪੁਰਸ਼ਾਂ ਦੇ ਯਾਦਾਂ ਮਨਾਈਆਂ ਜਾਂਦੀਆਂ, ਉਹਨਾਂ ਦੀਆਂ ਕਥਾ ਕਹਾਣੀਆਂ ਕੀਤੀਆਂ ਜਾਂਦੀਆਂ, ਗੁਰੂਆਂ ਦੇ ਗੁਰਪੁਰਬ ਮਨਾਉਣੇ ਚਾਹੀਦੇ ਨੇ, ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਨੇ। ਸੋ ਸਾਧ ਸੰਗਤ ਜੀ, ਗੁਰੂਆਂ ਦੇ ਗੁਰਪੁਰਬ ਵੀ ਮਨਾਏ ਜਾਂਦੇ ਆ, ਸ਼ਹੀਦੀ ਦਿਹਾੜੇ ਵੀ ਮਨਾਏ ਜਾਂਦੇ ਆ। ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਉਹ ਵੀ ਪਹੁੰਚ ਗਏ ਆ ਸੰਗਤਾਂ ਦੇ ਪ੍ਰੇਮ ਸਦਕਾ। ਇੱਥੇ ਸੰਗਤ ਥੋੜ੍ਹੀ ਹੈ, sant ਜ਼ਿਆਦੇ ਆਏ ਹੋਏ ਨੇ। ਜਿਹੜੀ ਸੰਗਤ ਆਈ ਉਹ ਲੰਗਰ 'ਚ ਫਿਰੀ ਜਾਂਦੀ ਹੈ, ਪਤਾ ਨਹੀਂ ਲੰਗਰ ਛਕਿਆ ਹੀ ਨਹੀਂ ਸਾਰਾ ਸਾਲ ਕਦੇ ਇਹਨਾਂ ਨੇ। ਸੋ ਸੰਗਤ ਨੂੰ ਬੇਨਤੀ ਹੈ, ਲੰਗਰ ਤਾਂ ਆਪਾਂ ਰੋਜ਼ ਹੀ ਛਕਦੇ ਹਾਂ, ਆਹ ਜਿਹੜਾ ਸ਼ਬਦ ਦਾ ਲੰਗਰ ਨਹੀਂ ਮਿਲਣਾ ਤੁਹਾਨੂੰ। ਜੇ ਤੁਸੀਂ 6 ਮਹੀਨੇ ਕੱਢ ਕੇ ਮਹਾਂਪੁਰਸ਼ਾਂ ਇੰਨਿਆਂ ਦੇ ਦਰਸ਼ਨ ਕਰਨ ਜਾਓ ਤਾਂ ਵੀ ਨਹੀਂ ਹੋਣੇ, ਕਿਉਂਕਿ ਹਰ ਕੋਈ samagam ਦੀਵਾਨ ਤੇ ਹੁੰਦੇ ਆ। ਸੋ ਇਸ ਕਰਕੇ ਆਪਾਂ ਨੂੰ ਲਾਹਾ ਲੈਣਾ ਚਾਹੀਦਾ। ਬਾਕੀ ਚਲੋ ਲੰਗਰ ਤਾਂ ਗੁਰੂ ਘਰ ਦੀ ਮਰਿਆਦਾ ਚੱਲਦਾ ਹੀ ਹੈ, ਪਰ ਇਹ ਕੋਈ ਮਨੋਰਥ ਨਹੀਂ ਹੈ ਕਿ ਲੰਗਰ ਦੀ ਮਨੋਰਥ ਹੈ ਇਕੱਲਾ ਬਸ। ਸੋ ਬਹੁਤ ਕੀਮਤੀ ਵਿਚਾਰਾਂ, ਉੱਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲ ਇਹ ਰਤਨ। ਇਹ ਹੀਰਿਆਂ ਮੋਤੀਆਂ ਤੋਂ ਵੀ ਮਹਿੰਗੇ ਬਚਨ ਨੇ, ਪਰ ਸਾਰਥ ਉਦੋਂ ਹੁੰਦੇ ਨੇ ਸੁਣਤ ਕਮਾਵਤ ਹੋਤ ਉਧਾਰ। ਸੁਣ ਕੇ ਕਮਾ ਕੇ ਫੇਰ ਉਹਨਾਂ ਦੀ ਜਿਹੜੀ ਕੀਮਤ ਦਾ ਪਤਾ ਲੱਗਦਾ। ਸੋ ਸ੍ਰੀ ਮਾਨ ਜੀ santbaba ਬਲਵੰਤ ਸਿੰਘ ਜੀ ਮਹਾਰਾਜ, ਜੇ ਆਪਾਂ ਗੁਰੂ ਕਾ ਇਤਿਹਾਸ ਪੜ੍ਹੀਏ ਤਾਂ ਗੁਰੂਆਂ ਨੇ ਆਪਣੇ ਜੀਵਨ ਵਿੱਚ ਪ੍ਰੈਕਟੀਕਲ ਕਰਕੇ ਆਪਾਂ ਨੂੰ ਉਪਦੇਸ਼ ਦਿੱਤਾ ਹੈ। ਤੇ ਮਹਾਂਪੁਰਸ਼ਾਂ ਦਾ ਜੀਵਨ ਵੀ ਪ੍ਰੈਕਟੀਕਲ ਹੁੰਦਾ ਤਾਂ ਉਹਨਾਂ ਦਾ ਸਾਡੇ ਜੀਵਨ ਤੇ ਅਸਰ ਹੁੰਦਾ ਹੈ। ਬਾਕੀ 3-4 ਕਿਤਾਬਾਂ ਪੜ੍ਹ ਕੇ ਰੱਟੇ ਲਾ ਕੇ ਸੁਣਾ ਦੇਣਾ, ਸੁਣ ਲੈਣਾ, ਗੁਰੂ ਦਾ ਜਸ ਕਰਨਾ ਤਾਂ ਚੰਗੀ ਗੱਲ ਹੈ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਕਰਨੀ ਪ੍ਰਧਾਨ ਹੈ। ਜੈ ਕਰਨੀ ਤੈ ਪੂਰੀ ਮਤ, ਕਰਨੀ ਬਾਝੋਂ ਘੱਟੇ ਘੱਟ। ਜੇਕਰ ਆਪਣੀ ਕਮਾਈ ਨਹੀਂ ਹੈ ਤੇ ਦੂਜਿਆਂ ਨੂੰ ਕਹਿੰਦੇ ਆ, ਫਿਰ ਸਾਡੇ ਉੱਤੇ ਗੱਲ ਲਾਗੂ ਹੋ ਜਾਂਦੀ, ਅਵਰ ਉਪਦੇਸੈ ਆਪ ਨਾ ਕਰੈ। ਜੇ ਆਪਾਂ ਚਲੋ ਪਾਰ ਬ੍ਰਹਮ ਪਰਮੇਸ਼ਰ ਸੀ ਗੁਰੂ ਨਾਨਕ ਦੇਵ ਮਹਾਰਾਜ, ਤਾਂ ਉਹਨਾਂ ਦੀ ਸੇਵਾ ਕੀਤੀ ਭਾਈ ਲਹਿਣਾ ਜੀ ਨੇ।
ਜਿਹੜਾ ਬਚਨ ਬਾਣੀ ਦਾ ਹੈ, ਬੀਸ ਬਿਸਵੇ ਗੁਰੂ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। 100% ਕਹੋ, 20 ਬਿਸਵੇ ਕਹੋ, 16 ਆਨੇ ਕਹੋ, ਇੱਕੋ ਹੀ ਅਰਥ ਬਣਦੇ ਆ ਇਹਦੇ। ਉਹ ਸੇਵਕ ਹੈ ਜਿਹੜਾ ਗੁਰੂ ਦਾ 100% ਬਚਨ ਮੰਨਦਾ, 100% ਹੀ ਮੰਨਦਾ। ਗੁਰੂ ਨਾਨਕ ਦੇਵ ਮਹਾਰਾਜ ਭਾਈ ਲਹਿਣਾ ਜੀ ਨੂੰ ਕਹਿੰਦੇ ਨੇ, ਭਾਈ ਲਹਿਣਾ ਜੀ, ਸਿਆਲ ਦਾ ਮਹੀਨਾ ਹੈ, ਠੱਕਾ ਵੀ ਚੱਲਦਾ ਹੈ, ਧਰਮਸ਼ਾਲਾ ਦੀ ਕੰਧ ਢਹਿ ਗਈ ਤੇ ਹੋਰ ਵੀ ਸੇਵਕ ਕੋਲ ਪਏ ਸੀ, ਸ੍ਰੀ ਚੰਦ ਲਖਮੀ ਦਾਸ ਵੀ ਕੋਲ ਪਏ ਸੀ। ਕਹਿੰਦੇ ਭਾਈ ਧਰਮਸ਼ਾਲਾ ਦੀ ਕੰਧ ਡਿੱਗ ਪਈ, ਸਵੇਰੇ ਸੰਗਤ ਨੇ ਇੱਥੇ ਹਰੀ ਜਸ ਕਰਨਾ ਹੈ, ਕੰਧ ਬਣਾ ਲਓ ਉੱਠ ਕੇ, ਮਹਾਰਾਜ ਦਿਨ ਚੜ੍ਹੇਗਾ, ਸਿੱਖ ਸੇਵਕ ਬਥੇਰੇ ਨੇ, ਬਣਾ ਦੇਣਗੇ। ਇਹ ਤਾਂ ਗੁਰੂ ਮਹਾਰਾਜ ਨੂੰ ਵੀ ਪਤਾ ਸੀਗਾ ਦਿਨ ਚੜ੍ਹੇ ਬਣ ਜਾਣੀ ਹੈ, ਸਿੱਖ ਸੇਵਕ ਬਣਾ ਲੈਣਗੇ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਜੋ ਗੁਰੂ ਨੇ ਕਹਿਤਾ ਉਹਨੂੰ ਸੱਤ ਕਰਕੇ ਮੰਨ ਲੈਣਾ। ਸਾਧ ਸੰਗਤ ਜੀ, ਭਾਵੇਂ ਅਸੀਂ ਸੁਣਾ ਰਹੇ ਹਾਂ ਪਰ ਅਸੀਂ ਆਪ ਨਹੀਂ ਮੰਨਦੇ ਉਹ ਗੱਲ ਨੂੰ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਓਨਾ ਚਿਰ ਨਹੀਂ ਥਾਂ ਪੈਣੀ ਹੈ, ਜਿੰਨੇ ਮਰਜ਼ੀ ਗੇੜੇ 'ਚ ਕੱਢੀ ਜਾਈਏ, ਸੁਣਾਈ ਜਾਈਏ, ਸੁਣੀ ਜਾਈਏ, ਜਿੰਨਾ ਚਿਰ ਸੱਤ ਕਰਕੇ ਨਹੀਂ ਮੰਨਦੇ ਓਨਾ ਚਿਰ ਬਖਸ਼ਿਸ਼ ਨਹੀਂ ਹੁੰਦੀ। ਸਾਧ ਸੰਗਤ ਜੀ, ਹੁਕਮ ਮੰਨਿਆ ਹੋਵੇ ਪ੍ਰਵਾਨ, ਓਨਾ ਚਿਰ ਪ੍ਰਵਾਨ ਹੀ ਨਹੀਂ ਹੋਣਾ। ਹੁਣ ਆਪਾਂ ਕਿਉਂ ਯਾਦਾਂ ਮਨਾ ਰਹੇ ਹਾਂ ਸ੍ਰੀ ਮਾਨ ਜੀ ਦੀਆਂ, santbaba ਬਲਵੰਤ ਸਿੰਘ ਜੀ ਦੀਆਂ? ਕਿ ਉਹ ਕਿਤੇ ਪਹਾੜਾਂ ਜਾ ਕੇ ਤਪ ਕਰਦੇ ਰਹੇ, ਪੁੱਠੇ ਲਮਕਦੇ ਰਹੇ, ਭੁੱਖੇ ਮਰਦੇ ਰਹੇ? ਨਹੀਂ, ਗੁਰੂ ਘਰ ਦੇ ਵਿੱਚ ਗੁਰ ਸੇਵਾ ਤਪਾਂ ਸਿਰ ਤਪ ਸਾਰ। ਸੰਤ ਮਹਾਰਾਜ ਦੇ ਬਚਨ ਸੁਣਦੇ ਰਹੇ, ਕੋਈ 12 ਮਹੀਨੇ ਧੂਣੀਆਂ ਤਪਦਾ ਰਹੇ, 6 ਮਹੀਨੇ ਗੁਰੂ ਕੇ ਲੰਗਰ 'ਚ ਝੋਕਾ ਲਾ ਲਵੇ, ਉਦੋਂ ਜ਼ਿਆਦਾ ਮਹਾਤਮਾ ਰੱਖਦਾ ਹੈ। ਉਹ ਜਿਹੜੀ ਦਿਖਾਵੇ ਦੀ ਤਪੱਸਿਆ ਹੰਗਤਾ ਵਧਾ ਦੇਗੀ, ਜਿੰਨੀ ਹੰਗਤਾ ਵੱਧ ਗਈ ਰੱਬ ਤੋਂ ਦੂਰ ਚਲਾ ਜਾਏਗਾ। ਕਿਉਂਕਿ ਜੀਵ ਤੇ ਬ੍ਰਹਮ ਦੇ ਵਿਚਾਲੇ ਜਿਹੜੀ ਕੰਧ ਬਣੀ ਹੈ ਹਉਮੈ ਦੀ ਹੈ। ਥਾਂ ਥਾਂ ਤੇ ਗੁਰੂ ਮਹਾਰਾਜ ਕਹਿੰਦੇ ਨੇ ਹੱਥ ਪੈਰ ਦੂਰ ਨੇ, ਰੱਬ ਇਦੋਂ ਨੇੜੇ ਹੈ। ਭਗਤ ਰਵਿਦਾਸ ਜੀ ਦਾ ਬਚਨ ਹੈ, ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਸਾਡੇ ਹੱਥ ਪੈਰ ਦੂਰ ਨੇ ਤੇ ਰੱਬ ਇਦੋਂ ਨੇੜੇ ਹੈ, ਤੇ ਮਿਲਦਾ ਕਿਉਂ ਨਹੀਂ?
ਕਿਸੇ ਦੀ ਅੱਖਾਂ ਤੇ ਮੋਤੀਆ ਉਤਰ ਆਏ, ਮੋਤੀਆ ਕਈ ਇੰਚ ਮੋਟਾ ਨਹੀਂ ਹੁੰਦਾ। ਜਦੋਂ ਆਪਾਂ ਪਿਆਜ਼ ਛਿਲਦੇ ਹਾਂ ਨਾ, ਗੰਢਾ ਛਿਲਦੇ ਹਾਂ, ਉਹਦੇ ਨਾਲ ਇੱਕ ਬਹੁਤ ਪਤਲੀ ਜਿਹੀ ਛਿੱਲੜ ਉੱਠਦੀ ਹੈ, ਇੰਨਾ ਬਰੀਕ ਹੁੰਦਾ, ਪਰ ਉਹ ਦਿਸਣ ਤੋਂ ਹਟਾ ਦਿੰਦਾ। ਇਸੇ ਤਰ੍ਹਾਂ ਸਾਡਾ ਜੀਵ ਤੇ ਬ੍ਰਹਮ ਦੇ ਵਿਚਾਲੇ ਜਿਹੜਾ ਪਰਦਾ ਹੈ, ਗੁਰੂ ਮਹਾਰਾਜ ਕਹਿੰਦੇ ਭੰਬੀਰੀ ਦੇ ਖੰਭ ਨਾਲੋਂ ਵੀ ਪਤਲਾ। ਜਦੋਂ ਉੱਡਦੀ ਉਹਦੇ ਖੰਭ ਦਿਸਦੇ ਨਹੀਂ ਹੁੰਦੇ। ਭਾਂਬੀਰੀ ਕੇ ਪਾਤ ਪਾਰਦੋ ਬਿਨ ਪੇਖੇ ਦੁਰਾਇਓ, ਇੰਨਾ ਪਤਲਾ ਤੇ ਸਥੂਲ ਇੰਨਾ ਜਿਵੇਂ ਕੰਧ ਹੁੰਦੀ ਹੈ। ਸਥੂਲ ਵੀ ਹੈ। ਹਾਂ ਹਉ ਭੀਤ ਭਈ ਹੈ ਬੀਚੋ ਸੁਨਤ ਦੇਸ ਨਿਕਟਾਇਓ। ਹਉਮੈ ਦੀ ਕੰਧ ਉਸਰੀ ਹੋਈ ਹੈ ਜਿਹੜੀ ਜੀਵ ਤੇ ਬ੍ਰਹਮ ਦੇ ਵਿਚਾਲੇ ਉਸਰ ਗਈ ਹੈ। ਦੇਹ ਹੰਗਤਾ ਦੇਹ ਮਮਤਾ, ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਭਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ। ਇਹ ਦੇਹ ਨਾਲ ਜੋੜ ਦਿੱਤਾ ਆਪਾਂ ਨੂੰ। ਦੇਹ ਹੰਗਤਾ ਹੋਣ ਕਰਕੇ ਜਿਵੇਂ ਘੜਾ ਭਰ ਕੇ ਦਰਿਆ 'ਚ ਪਾਣੀ ਦਾ ਰੱਖ ਦਿੱਤਾ, ਉਹਦੇ ਅੰਦਰ ਵੀ ਪਾਣੀ ਹੈ, ਬਾਹਰ ਵੀ ਪਾਣੀ ਹੈ, ਮਿਲਦਾ ਕਿਉਂ ਨਹੀਂ ਹੈ? ਦੂਰ ਤਾਂ ਇੰਨਾ ਕੋਈ ਆ ਉਹ, ਪਰ ਉਹ ਜਿੰਨਾ ਚਿਰ ਘੜੇ ਦਾ ਖੱਪਰ ਨਹੀਂ ਫੁੱਟਦਾ ਓਨਾ ਚਿਰ ਅੰਦਰਲਾ ਬਾਹਰਲਾ ਪਾਣੀ ਮਿਲ ਨਹੀਂ ਸਕਦਾ ਹੈ। ਬੜਾ ਨੇੜੇ ਆ ਪਾਣੀ, ਪਰ ਮਿਲਦਾ ਕਿਉਂ ਨਹੀਂ ਹੈ? ਉਹ ਖੱਪਰ ਨਹੀਂ ਫੁੱਟਿਆ ਅਜੇ। ਇਸੇ ਤਰ੍ਹਾਂ ਗੁਰੂ ਮਹਾਰਾਜ ਥਾਂ ਥਾਂ ਤੇ ਕਹਿੰਦੇ ਨੇ, ਘਟ ਘਟ ਮੈਂ ਹਰਜੂ ਬਸੈ ਸੰਤਨ ਕੇ ਉਪਕਾਰ, ਰੋਮ ਰੋਮ ਮੈਂ ਬਸੈ ਮਰਾਰ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋਈ ਬੋਲੇ ਰੇ, ਏਕਲ ਮਾਟੀ ਕੁੰਚਰ ਚੀਟੀ ਭਾਜਨ ਹੈ ਬੋ ਨਾਨਾ ਰੇ। ਤਾਂ ਬਾਣੀ ਥਾਂ ਥਾਂ ਤੇ ਉਪਦੇਸ਼ ਹੈ, ਕੋਈ ਐਸਾ ਥਾਂ ਨਹੀਂ ਜਿੱਥੇ ਪਰਮਾਤਮਾ ਨਹੀਂ ਹੈ। ਤੇ ਮਿਲਦਾ ਕਿਉਂ ਨਹੀਂ ਹੈ? ਮਹਾਰਾਜ ਕਹਿੰਦੇ ਵਿੱਚ ਕੰਧ ਉਸਰ ਗਈ ਹੈ। ਹਾਂ ਹਾਂ ਭੀਤ ਪਈ ਹੈ ਵਿੱਚੋਂ। ਜਿੰਨੇ ਦਿਖਾਵੇ ਦੇ ਕਰਮ ਕਰੇਗਾ, ਭਾਵੇਂ ਭਜਨ ਵੀ ਦਿਖਾਵੇ ਦਾ ਕਰਦਾ ਸਾਧ ਸੰਗਤ ਜੀ, ਵੀ ਲੋਕੀ ਮੈਨੂੰ ਆਖਣ ਬੜਾ ਭਜਨ ਕਰਦਾ ਜੀ, ਇਹ ਤਾਂ ਸੇਵਾ ਬਹੁਤ ਕਰਦਾ ਜੀ, ਤੇ ਕਈ ਕਰਦੇ ਵੀ ਇਸੇ ਵਾਸਤੇ ਹੀ ਨੇ। ਜੇ ਕਿਤੇ ਉਹਨੂੰ ਸਰੋਪਾ ਨਾ ਮਿਲੇ, ਉਹ ਕਹਿੰਦੇ ਅਗਲੀ ਵਾਰੀ ਨਹੀਂ ਮੈਂ ਆਉਂਦਾ ਜੋੜ ਮੇਲੇ ਤੇ। ਸੇਵਾ ਜਿਹਦੀ ਕਰ ਰਿਹਾ ਉਹ ਤਾਂ ਗੁਰੂ ਜਾਣਦਾ ਹੈ ਵੀ ਇਹਨੇ ਇੱਕ ਤਿਲ ਲਿਆ ਕੇ ਲੰਗਰ 'ਚ ਪਾਇਆ, ਗੁਰੂ ਨੂੰ ਤਾਂ ਉਹ ਵੀ ਪਤਾ ਹੈ ਇੱਕ ਤਿਲ ਦਾ ਵੀ, ਤੇ ਫੇਰ ਜਨਾਉਣ ਦੀ ਕੀ ਲੋੜ ਹੈ?
ਜਨਾਉਨੇ ਤਾਂ ਵੀ ਸਾਡੀ ਦਾਨ ਭਜਨ ਪਾਠ ਕਰਕੇ ਵੀ ਹੰਗਤਾ ਬਣੀ ਰਹੇ। ਸਾਡੀ ਹੰਗਤਾ ਗੁਰਦੁਆਰੇ ਪੱਖਾ ਲਵਾਇਆ ਪਰ ਉੱਤੇ ਨਾਂ ਲਵਾ ਕੇ ਦੇ ਗਿਆ, ਉੱਤੇ ਨਾਂ ਲਿਖਾ ਗਿਆ ਵੀ ਜਦੋਂ ਮੈਂ ਆ ਕੇ ਪੜ੍ਹਾਂ ਵੀ ਆਹ ਪੱਖਾ ਮੇਰਾ ਲਵਾਇਆ ਤਾਂ ਲੱਗੇ, ਇੱਥੇ ਲੱਗਣਾ ਹੀ ਨਹੀਂ ਸੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਜੇ ਤੂੰ ਭਜਨ ਪਾਠ ਦਾਨ ਪੁੰਨ ਕਰਕੇ ਵੀ ਮਨ 'ਚ ਹੰਕਾਰ ਕਰੇ ਤਾਂ ਇਸ ਤਰ੍ਹਾਂ ਸਮਝੀ ਵੀ ਹਾਥੀ ਨੂੰ ਨੁਹਾ ਕੇ ਬਾਹਰ ਕੱਢੀ, ਉਹ ਸੁੰਡ ਨਾਲ ਮਿੱਟੀ ਉੱਤੇ ਫੇਰ ਸੁੱਟ ਲੈਂਦਾ। ਤੀਰਥ ਬਰਤਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਜਾਂ ਇਉਂ ਕਹਿ ਲੋ ਵੀ ਦਵਾਈ ਬੁਖਾਰ ਹਟਾਉਣ ਵਾਸਤੇ ਖਾਧੀ ਹੈ, ਪਰ ਦਵਾਈ ਰਿਐਕਸ਼ਨ ਕਰ ਗਈ, ਇੱਕ ਬਿਮਾਰੀ ਹੋਰ ਬਣ ਗਈ। ਦਾਨ ਪੁੰਨ ਕਰਨਾ ਭਜਨ ਪਾਠ ਹਉਮੈ ਦੀ ਨਿਵਰਤੀ ਵਾਸਤੇ, ਹਉਮੈ ਦੂਰ ਕਰਨ ਵਾਸਤੇ, ਪਰ ਲੱਗ ਰਿਹਾ ਵੀ ਹੁਣ ਦਾਨ ਪੁੰਨ ਕਰਕੇ ਹੰਗਤਾ ਹੋ ਰਹੀ ਹੈ। ਸਗੋਂ ਅਸੀਂ ਜਿੰਨੇ ਸਟੇਜ ਤੇ ਬੈਠੇ ਹਾਂ ਗੁਰ ਭਾਈ ਹਾਂ, ਕੋਈ 6 ਮਹੀਨੇ ਸਾਲ ਪਹਿਲੋਂ ਆਇਆ, ਕੋਈ ਪਿੱਛੋਂ ਆਇਆ, ਇਹ ਪਹਿਲੋਂ ਪਿੱਛੋਂ ਦੀ ਗੱਲ ਨਹੀਂ ਹੈ। ਤੇਜ਼ ਪੈਰ ਵਾਲਾ ਤਾਂ ਗਰਾਊਂਡ ਵਿੱਚੋਂ ਖਿੱਦੋ ਦੂਜਿਆਂ ਤੋਂ ਕੱਢ ਕੇ ਲੈ ਜਾਂਦਾ ਹੁੰਦਾ, ਨਾ ਪਹਿਲਾਂ ਦੀ ਗੱਲ ਆ ਨਾ ਪਿੱਛੋਂ ਦੀ ਗੱਲ ਆ। ਸਾਧ ਸੰਗਤ ਜੀ, ਸੰਤ ਮਹਾਰਾਜ ਨੇ ਕਿੰਨਾ ਚਿਰ ਸੇਵਾ ਕੀਤੀ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ? 3 ਸਾਲ। ਪਰ ਸਾਧ ਸੰਗਤ ਜੀ, ਉਹ ਘਾਲ ਮਰਦਾਂ ਵਾਲੀ ਜਿਹੜੀ ਘਾਲੀ ਕੰਡ ਨਹੀਂ ਧਰਤੀ ਨਾਲ ਲਾ ਕੇ ਦੇਖੀ ਮਹਾਰਾਜ ਨੇ। 11 ਵਜੇ ਸੌਂਦੇ ਸੀ ਬਾਬਾ ਅਤਰ ਸਿੰਘ ਮਹਾਰਾਜ, ਆਰਾਮ ਕਰਦੇ ਸੀ ਤੇ 2 ਵਜੇ ਉੱਠਦੇ ਸੀ, 3 ਘੰਟੇ ਸਿਰਫ। ਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉਹ ਵੀ ਪੱਖੀ ਝੱਲਦੇ ਰਹਿੰਦੇ ਸੀ ਮਹਾਰਾਜ ਨੂੰ। ਕਹਿ ਦੇਣਾ ਸੌਖਾ ਹੈ, ਸੁਣਾਉਣਾ ਬੜਾ ਸੌਖਾ ਹੈ, ਪਰ ਉਹ ਗੱਲ ਹੁਣ ਕੌਣ ਸੇਵਾ ਕਰੇਗਾ santbaba ਬਲਵੰਤ ਸਿੰਘ ਜੀ ਮਹਾਰਾਜ ਵਾਂਗੂ? ਅਸੀਂ ਤਾਂ ਸੁਣਾ ਹੀ ਦੇਣਾ, ਮੰਜਾ ਹੀ ਨਹੀਂ ਡਾਹਿਆ 20 ਸਾਲ, ਐਡੇ ਲੰਗਰ ਦੇ ਇੰਚਾਰਜ, ਹੁਣ ਕਮਰਾ ਹੀ ਕੋਈ ਨਹੀਂ ਹੈ। ਅੱਜ ਉੱਥੇ ਡਿਊਟੀ ਕੋਲ ਹੀ ਪੁੱਛਣ ਲੱਗ ਪੈਂਦੇ ਨੇ, ਫਲੈਸ਼ ਵਾਲਾ ਦਿਓਗੇ, ਕਿੰਨੇ ਦਿਓਗੇ? ਤੇ ਅਸੀਂ ਸੁਣਾਈਏ ਗੱਲਾਂ santbaba ਬਲਵੰਤ ਸਿੰਘ ਜੀ ਮਹਾਰਾਜ ਦੀਆਂ। ਸਾਧ ਸੰਗਤ, ਇਹ ਤਾਂ ਯਾਦਾਂ ਮਨਾਈਆਂ ਜਾ ਰਹੀਆਂ ਨੇ ਵੀ ਜੇ ਕੋਈ ਆਖੇ ਗੁਰੂਆਂ ਨੇ ਬਚਨ ਮੰਨ ਕੇ ਸੇਵਾ ਕੀਤੀ ਹੈ ਤੇ ਸਿੱਖ ਦਾ ਜੀਵਨ ਵੀ ਗੁਰੂਆਂ ਦੇ ਆਸੇ ਮੁਤਾਬਕ ਉਸੇ ਮਾਰਗ ਤੇ ਚੱਲਦਾ ਹੁੰਦਾ। ਗੁਰੂਆਂ ਦਾ ਜੀਵਨ ਕੋਲ ਸਿੱਖਾਂ ਦਾ ਜੀਵਨ ਗੁਰੂ ਦੇ ਜੀਵਨ ਤੋਂ ਲਹਿਦਾ ਨਹੀਂ ਹੁੰਦਾ। ਜਿਵੇਂ ਸੜਕ ਆ ਲੰਘ ਰਹੀ ਜੀਟੀ ਰੋਡ, ਇੱਥੇ ਜਿਹੜਾ ਮਰਜ਼ੀ ਚੱਲ ਕੇ ਮੰਜ਼ਿਲ ਤੇ ਪਹੁੰਚ ਸਕਦਾ। ਪੰਥ ਕਹਿੰਦੇ ਨੇ ਪੱਥ ਨੂੰ, ਪੱਥ ਕਹਿੰਦੇ ਨੇ ਰਸਤੇ ਨੂੰ। ਗੁਰੂ ਦਾ ਪੰਥ, ਗੁਰੂ ਦਾ ਮਾਰਗ, ਗੁਰੂ ਮਾਰਗ ਬਣਾ ਕੇ ਗਏ ਆ। ਜਿਹੜੇ ਚੱਲਣਗੇ ਮੰਜ਼ਲੇ ਮਕਸੂਦ ਤੇ ਪਹੁੰਚ ਜਾਣਗੇ। ਤੇ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਚੱਲੇ, ਚੱਲ ਕੇ ਦਿਖਾਇਆ। ਜਿਹੜੇ ਆਪਾਂ ਪੁਰਾਣੇ ਗੁਰਸਿੱਖਾਂ ਦੀਆਂ ਗੱਲਾਂ ਕਰਦੇ ਹਾਂ, ਉਹਨਾਂ ਵਿੱਚ ਗੁਣ ਦੇਖੇ ਗਏ ਸਾਧ ਸੰਗਤ ਜੀ। ਤਿਆਗ, ਬੈਰਾਗ, ਸੇਵਾ, simran, ਜਿਹੜੇ ਦੈਵੀ ਗੁਣ ਹੁੰਦੇ ਆ ਸਤਪੁਰਸ਼ਾਂ ਦੇ ਵਿੱਚ ਸਾਰੇ, ਨਿਮਰਤਾ ਮਨ ਦੇ ਵਿੱਚ, ਸੇਵਾ ਭਾਵਨਾ ਹੋਣੀ। ਸੋ ਸਾਧ ਸੰਗਤ ਜੀ, ਕੌਣ ਉਹਨਾਂ ਦੀ ਰੀਸ ਕਰ ਸਕਦਾ? ਆਪਾਂ ਤਾਂ ਸੁਣਾ ਹੀ ਸਕਦੇ ਹਾਂ, ਜਿਹੜੀਆਂ ਗੱਲਾਂ ਉਹਨਾਂ ਦੀਆਂ ਦੇਖੀਆਂ ਨੇ ਅਸੀਂ, ਸੁਣੀਆਂ ਨੇ, ਉਹੀ ਸੁਣਾ ਸਕਦੇ ਹਾਂ। ਫਿਰ ਸੇਵਾ ਕੀਤੀ ਗੁਰੂ ਭਾਈ ਲਹਿਣਾ ਜੀ ਨੂੰ ਕਿਹਾ, ਪੁਰਖਾ ਕੰਧ ਬਣਾ ਉੱਠ ਕੇ, ਧਰਮਸ਼ਾਲਾ ਢਹਿ ਗਈ। ਉਸੇ ਵੇਲੇ ਕਮਰ ਕੱਸਾ ਕਰਕੇ ਕੰਧ ਬਣਾਉਣ ਲੱਗ। ਹੁਣ ਅੱਜ ਵਾਲਾ ਸਿੱਖ ਕਹੂਗਾ ਦਿਨੇ ਬਣਾ ਲਾਂਗੇ, ਉਦੋਂ ਵੀ ਹੈਗੇ ਸਿੱਖ ਸਾਡੇ ਵਰਗੇ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਨੇ ਫਿਰ ਹੁਕਮ ਮੰਨ ਕੇ ਸੇਵਾ ਕੀਤੀ ਹੈ। ਇਸ ਕਰਕੇ ਅਸੀਂ ਸਤਪੁਰਸ਼ਾਂ ਦੀਆਂ ਹਰਕੀਆਂ ਕਥਾ ਕਹਾਣੀਆਂ ਕਰਦੇ ਹਾਂ, ਰੱਬ ਦੇ ਪਿਆਰਿਆਂ ਦੀਆਂ। ਉਹਨਾਂ ਦਾ ਜੀਵਨ ਗੁਰੂਆਂ ਦੇ ਆਸ਼ੇ ਮੁਤਾਬਕ ਹੀ ਹੁੰਦਾ ਹੈ, ਘੁੱਲਾ ਦਾ ਨਹੀਂ ਹੁੰਦਾ। ਹਾਂ, ਬਹੁਤ ਸਾਰੇ ਨੇ ਜਿਹੜੇ ਗੁਰੂ ਨਾਲ ਤੋੜਦੇ ਨੇ, ਸਾਨੂੰ ਆਪਣੇ ਨਾਲ ਜੋੜਦੇ ਨੇ, ਪਰ ਜਿਹੜੇ ਗੁਰੂ ਘਰ ਦੇ ਜਿੰਨੇ ਗੁਰਸਿੱਖ ਮਹਾਂਪੁਰਸ਼ ਹੋਏ ਨੇ, ਉਹਨਾਂ ਦਾ ਜੀਵਨ ਗੁਰੂ ਦੇ ਆਸ਼ੇ ਮੁਤਾਬਕ ਹੀ ਹੁੰਦਾ। ਹਰ ਗੱਲ ਉਹਨਾਂ ਦੀ ਗੁਰਮਤਿ ਅਨੁਸਾਰ ਹੁੰਦੀ ਹੈ, ਪਰ ਉਹ ਪ੍ਰੈਕਟੀਕਲ ਕਰਦੇ ਆ। ਅਸੀਂ ਪੜ੍ਹ ਕੇ ਸੁਣਾ ਦਿੰਦੇ ਹਾਂ, 8 ਵਜੇ ਤੱਕ ਤਾਂ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਤੇ ਸਵੇਰੇ ਸੰਤ ਮਹਾਰਾਜ ਦੇ ਬਚਨ ਸੁਣਾਉਣ ਲੱਗ ਪਾਂਗੇ ਆਪਾਂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ 11 ਵਜੇ ਸੌਣਾ ਤੇ 2 ਵਜੇ ਉੱਠਣਾ। ਹਾਂ, ਕਰਨੇ ਚਾਹੀਦੇ ਉਹਨਾਂ ਦੇ ਬਚਨ, ਪਰ ਆਪਣੇ ਜੀਵਨ 'ਚ ਘਟਾਉਣੇ ਚਾਹੀਦੇ ਆ। ਉਹ ਜੇ ਸਾਨੂੰ ਪੁੱਛੋ ਵੀ ਤੁਸੀਂ ਕਿੰਨੇ ਵਜੇ ਉੱਠਦੇ ਹੋ, ਚੰਗੀ ਗੱਲ ਹੈ, ਨਾ ਹੀ ਪੁੱਛੋ ਤਾਂ ਤੁਸੀਂ ਆਪਣੇ ਹੱਥੀਂ ਕਦੀ ਸੇਵਾ ਕੀਤੀ ਹੈ? ਅਸੀਂ ਤਾਂ ਬਾਬਾ ਬਲਵੰਤ ਸਿੰਘ ਦਾ ਜੀਵਨ ਸੁਣਾ ਦੇਣਾ, ਪਰ ਅਸੀਂ ਆਪ ਨਹੀਂ ਕਦੇ ਭਾਂਡੇ ਮਾਂਜੇ, ਆਪ ਨਹੀਂ ਕਦੇ ਝਾੜੂ ਮਾਰਿਆ, ਆਪ ਨਹੀਂ ਕਦੇ ਸੇਵਾ ਕੀਤੀ। ਇਹ ਯਾਦਾਂ ਤਾਂ ਮਨਾਈਆਂ ਜਾਂਦੀਆਂ ਸੀ, ਉਹਨਾਂ ਦੇ ਜੀਵਨ ਤੋਂ ਸਿੱਖਣਾ ਕੁਛ, ਕੋਈ ਪੱਲੇ ਬੰਨ੍ਹ ਕੇ ਜਾਣਾ, ਉਹਨਾਂ ਨੇ ਕਿਵੇਂ ਜਨਮ ਸਫਲਾ ਕੀਤਾ ਤੇ ਅਸੀਂ ਕੀ ਕਰਨਾ। ਜਿਨ ਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਇਹ ਤਾਂ ਦਿਹਾੜੇ ਮਨਾਏ ਜਾਂਦੇ ਆ। ਲੰਗਰ ਤਾਂ ਅਸੀਂ ਰੋਜ਼ ਹੀ ਛਕਦੇ ਹਾਂ ਘਰੇ, ਕੌਣ ਆ ਜਿਹੜਾ ਭੁੱਖਾ ਸੌਂਦਾ?
ਇਹ ਠੀਕ ਹੈ, ਗੁਰੂ ਘਰ ਦੀ ਮਰਿਆਦਾ ਹੈ, ਲੰਗਰ ਦੇਗ ਤੇਗ ਜੱਗ ਮੈਂ ਦੋ ਚੱਲੇ, ਦੋਵੇਂ ਚੱਲਣਗੇ, ਪਰ ਅਸਲ ਵਿੱਚ ਯਾਦਾਂ ਤਾਂ ਮਨਾਈਆਂ ਜਾਂਦੀਆਂ ਨੇ, ਗੁਰਪੁਰਬ ਤਾਂ ਮਨਾਏ ਜਾਂਦੇ ਆ, ਉਹਨਾਂ ਦੇ ਜੀਵਨ ਤੋਂ ਸੇਧ ਲਈਏ। ਜਿਵੇਂ ਉਹਨਾਂ ਨੇ ਸੇਵਾ ਕੀਤੀ ਹੁਕਮ ਮੰਨ ਕੇ, ਮਰਜ਼ੀ ਦੀ ਨਹੀਂ, ਹੁਕਮ ਵਿੱਚ ਰਹਿ ਕੇ। ਸੋ ਹੁਕਮ ਵਿੱਚ ਰਹਿਣਾ ਇਸ ਤਰ੍ਹਾਂ ਹੈ ਜਿਵੇਂ ਸੁਨਿਆਰਾ ਸੋਨੇ ਨੂੰ ਗੁਠਾਲੀ 'ਚ ਪਾਉਂਦਾ ਹੈ, ਹੁਕਮ ਦੀ ਗੁਠਾਲੀ 'ਚ ਪੈਣਾ। ਜਿਹੜਾ ਪਿਆ ਹੋਵੇ ਉਹਨੂੰ ਪਤਾ ਹੁੰਦਾ ਕਿਵੇਂ ਪਈਦਾ ਹੁੰਦਾ, ਜਿਹੜਾ ਪਿਆ ਹੀ ਨਹੀਂ ਉਹਨੂੰ ਕੀ ਪਤਾ ਦਿੱਲੀ ਕਿੱਧਰ ਹੈ। ਸਾਧ ਸੰਗਤ ਜੀ, ਜਿਵੇਂ ਪਾਣੀ ਬਣ ਜਾਂਦਾ ਨਾ ਸੋਨੇ ਦਾ ਗੁਠਾਲੀ 'ਚ, ਇਸ ਤਰ੍ਹਾਂ ਹੋ ਜਾਂਦਾ ਮਨ। ਬਹੁਤ ਔਖੀ ਗੱਲ ਹੈ। ਭਗਤ ਕਬੀਰ ਜੀ ਦਾ ਬਚਨ ਸਹੀ ਹੈ ਇਹ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਈ। ਦਿਖਾਵੇ ਵਾਲਾ ਨਹੀਂ ਉੱਥੇ ਠਹਿਰ ਸਕਦਾ। ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਜਦੋਂ ਲੱਗਦੀ ਹੈ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਹੈ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਪਿਆਰੇ ਜੀ ਪਾਸ ਹੁੰਦੇ ਮਰ ਜੀਵੜੇ, ਮੇਰੇ ਪਿਆਰੇ ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਹੈ ਰਾਮ ਕਸੌਟੀ, ਜਦੋਂ ਲੱਗਦੀ ਹੈ ਰਾਮ ਕਸੌਟੀ, ਉਹ ਜਦੋਂ ਲੱਗਦੀ ਹੈ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਹੈ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਵੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਹੁਕਮ ਮੰਨਦਾ ਜਦੋਂ, ਉਦੋਂ ਇਹਦਾ ਜਨਮ ਹੈ ਜਿਹੜਾ ਪ੍ਰਵਾਨ ਹੁੰਦਾ, ਲੇਖੇ ਵਿੱਚ ਪਾਉਂਦਾ ਹੈ। ਆਪਾਂ ਸ੍ਰੀ ਮਾਨ santbaba ਬਲਵੰਤ ਸਿੰਘ ਜੀ, ਜਿਨ੍ਹਾਂ ਨੇ ਵੱਡਿਆਂ ਦੇ ਛੋਟਿਆਂ ਦੇ ਹੁਕਮ ਵਿੱਚ ਰਹਿ ਕੇ ਪਹਿਲਾਂ ਇਹਨਾਂ ਦੀ ਡਿਊਟੀ ਭੋਰੇ ਵਿੱਚ ਲੱਗੀ ਸੀ। santbaba ਸੁਖਦੇਵ ਸਿੰਘ ਜੀ ਮਹਾਰਾਜ ਸੁਣਾਉਂਦੇ ਹੁੰਦੇ ਸੀ ਕਿ ਇਹਨਾਂ ਦੇ ਅੰਦਰ ਭੋਰੇ 'ਚ ਸੇਵਾ ਲਾਈ ਮਹਾਂਪੁਰਸ਼ਾਂ ਨੇ। ਸੰਤ ਮਹਾਰਾਜ ਦੇਖਦੇ ਆ ਵੀ ਇਹ ਥੱਕਦੇ ਅੱਕਦੇ ਹੈ ਹੀ ਨਹੀਂ, ਹਰ ਵੇਲੇ ਸੇਵਾ 'ਚ ਲੱਗੇ ਰਹਿੰਦੇ ਆ। ਫਿਰ ਇਹਨਾਂ ਦੀ ਲੰਗਰ ਵਿੱਚ ਡਿਊਟੀ ਲਾਈ ਸੀ ਸੰਤ ਮਹਾਰਾਜ ਨੇ। ਸੋ ਹੁਕਮ ਮੰਨ ਕੇ, ਹੁਕਮ ਵਿੱਚ ਰਹਿ ਕੇ ਸੇਵਾ ਕਰਕੇ ਪ੍ਰਵਾਨ ਹੋ ਗਏ। ਸੋ ਆਪਾਂ ਉਹਨਾਂ ਦੀ ਯਾਦ ਵਿੱਚ ਜੁੜੇ ਹਾਂ। ਆਪਾਂ ਵੀ ਗੁਰੂ ਦਾ ਹੁਕਮ ਮੰਨੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਦੇ ਹੁਕਮ ਅਨੁਸਾਰ ਆਪਣਾ ਜੀਵਨ ਸਫਲਾ ਕਰੀਏ। ਜੀਵਨ ਬਤੀਤ ਤਾਂ ਸਭ ਦਾ ਹੋ ਹੀ ਰਿਹਾ, ਹੋ ਹੀ ਜਾਣਾ ਹੈ। ਕਿਉਂ ਨਾ ਫਿਰ ਗੁਰੂ ਦੇ ਹੁਕਮ ਤੇ ਚੱਲ ਕੇ ਇਹਨੂੰ ਸਫਲਾ ਕਰ ਲਈਏ ਤਾਂ ਕਿ ਪ੍ਰਵਾਨ ਹੋ ਜਾਏ। ਸੋ ਹੋਈਆਂ ਭੁੱਲਾਂ ਦੀ ਖਿਮਾ, ਧੰਨਵਾਦ ਪ੍ਰਬੰਧਕਾਂ ਦਾ। ਅਸੀਂ ਮਹਾਂਪੁਰਸ਼ਾਂ ਤੋਂ ਵੀ ਖਿਮਾ ਦੇ ਜਾਚਕ ਹਾਂ ਜਿਹੜੇ ਪਹਿਲਾਂ ਆਏ ਹੋਏ ਸੀ, ਕਿਉਂਕਿ ਸਮਾਂ ਤਾਂ ਉਹਨਾਂ ਦਾ ਸੀ, ਪਰ ਸਾਨੂੰ ਪਹਿਲਾਂ ਸਮਾਂ ਤਾਂ ਦਿੱਤਾ ਗਿਆ ਕਿ ਅਸੀਂ ਦੀਵਾਨ ਤੇ ਇੱਥੇ ਫੈਜ਼ਗੜ੍ਹ ਅੱਜ ਅਖੀਰਲਾ ਦੀਵਾਨ ਹੈ, ਉੱਥੇ ਪਹੁੰਚਣਾ ਹੈ। ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ ਜਿਹੜੇ ਪ੍ਰਬੰਧਕਾਂ ਦੇ ਛੋਟੇ ਜਿਹੇ ਸੁਨੇਹੇ ਤੇ ਆਪਣੇ samagam ਛੱਡ ਕੇ ਦੂਰੋਂ ਦੂਰੋਂ ਪਹੁੰਚਿਆ। ਸੰਗਤਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ।
ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ BABA KASHMIRA SINGH JI ALHORA WALE, ਵੱਡੇ ਮਹਾਰਾਜ ਜਿਨ੍ਹਾਂ ਦੀ ਕਿਰਪਾ ਨਾਲ ਨਾਉ Rara Sahib ਦਾ ਵੱਜਦਾ, ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਬਹੁਤ ਜ਼ਿਆਦਾ ਸੇਵਾ ਕੀਤੀ ਆ। 1984 ਜਾ ਗਏ ਸੀ। ਬਾਬਾ ਜੀਆਂ ਦਾ ਕੋਟਾਨ ਕੋਟਾਨ ਧੰਨਵਾਦ ਕੀਤਾ ਜਾਂਦਾ। ਦੇਖ ਲਓ, ਮਹਾਰਾਜ ਬਾਰੇ ਦੱਸਿਆ ਵੀ ਉਹਨਾਂ ਨੂੰ ਸ਼੍ਰੀਮਾਨ ਕਦੋਂ ਥਾਪਿਆ ਵੱਡੇ ਮਹਾਰਾਜ ਨੇ। ਧੰਨਵਾਦ ਕੀਤਾ ਜਾਂਦਾ ਬਾਬਾ ਜੀ ਦਾ। ਬਾਬਾ ਜੀ ਨੂੰ ਜੀ ਆਇਆਂ ਕਹਿੰਦੇ ਆ। ਹੁਣ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਅਤੇ ਬਾਬਾ ਰਣਜੀਤ ਸਿੰਘ ਢਿੰਗੀ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਮਹਾਂਪੁਰਖਾਂ ਦਾ ਸਨਮਾਨ ਕਰਨਗੇ। ਉਹਨਾਂ ਨਾਲ ਬਾਬਾ ਸੰਤੋਖ ਸਿੰਘ ਜੀ।